ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ
ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ, ਸਿੰਘ ਕਰ ਰਹੇ ਨੇ ਸੇਵਾ ਤੇ ਅਲੱਗ-ਅਲੱਗ ਸੇਵਾਵਾਂ ਚੱਲੀ ਜਾਂਦੀਆਂ ਨੇ। ਕੋਈ ਪ੍ਰਸਾਦਾ ਪਾਣੀ ਛਕ ਰਿਹਾ ਹੈਗਾ, ਕੋਈ ਲੰਗਰ ਪਕਾ ਰਿਹਾ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਤੂੰ ਆ ਬੰਨ ਲੈ, ਇਹਦੇ ਉੱਪਰ ਦੀ ਦੇ ਦੇ। ਕਈ ਨੇ ਵੀਰੇ, ਆਹ ਦੇ ਦੇ ਫਿਰ ਉੱਪਰ ਦੀ, ਆਹ ਛੋਟੀ ਦੇ।
ਥੱਲੇ ਨੂੰ ਖਿੱਚਣਾ ਪੈ ਜੇ, ਥੱਲੇ ਨੂੰ ਖਿੱਚਣਾ ਪੈ ਜੇ ਬੇਟੇ, ਉੱਥੇ ਭਾਵੇਂ ਵਾਲ ਥੋੜਾ ਹੋਰ ਵਧਾ ਲਓ।
ਆਹੋ, ਦੂਰੀ ਦੀ
ਆਹ ਦੇ ਖਿੱਚਿਆ ਜਾਂਦਾ ਥੱਲੇ ਨੂੰ, ਉੱਥੇ ਨੰਗਾ ਹੋ ਜਾਣਾ ਜਗ੍ਹਾ,
ਆ ਉਹ
ਉੱਥੋਂ ਵੱਧ ਕਰ ਲਓ।
ਲੜ ਚਾੜੀ ਚੱਲੋ ਜੀ, ਥੱਲੇ ਲੱਗ ਚੀਜ਼ ਉੱਪਰ ਜਾ। ਇੱਥੇ ਆਹ ਦੁਨੀਆ ਬੰਦ ਹੋ ਫਿਰ ਦੂਜੇ ਲੋਟ ਚੜ ਆ ਚੜ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਬੋਲੋ ਸਤਨਾਮ ਵਾਹਿਗੁਰੂ ਜੀ, ਸਤਨਾਮ ਕਹੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਿਸ਼ਾਨ ਸਾਹਿਬ ਚੋਲਾ ਸਾਹਿਬ ਦੀ ਸੇਵਾ ਹੋ ਰਹੀ ਹੈਗੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾ ਸਤਨਾਮ ਵਾਹਿਗੁਰੂ। ਜੁਗੋ ਜੁਗ ਅਟੱਲ ਨਿਸਾਨ ਸਾਹਿਬ ਦੀ ਸੇਵਾ ਹੋ ਰਹੀ ਹੈ ਤੇ ਇਸ ਵਕਤ ਚਰਖੜੀਆਂ ਘੁਮਾਈਆਂ ਜਾ ਰਹੀਆਂ ਨੇਗੀਆਂ ਨਿਸ਼ਾਨ ਸਾਹਿਬ ਨੂੰ ਚੜਾਉਣ ਵਾਸਤੇ, ਤੇ ਸੇਵਾਦਾਰ ਵੀਰ ਲੱਗੇ ਹੋਏ ਨੇ ਸੇਵਾ ਕਰਨ ਵਾਸਤੇ।
ਅਵਰ ਕਰਤੇ ਗਲੀ ਨਾਮੇ ਗੋਬਿੰਦ ਭਜਨ ਦਿੱਲੀ ਮਾਨੇ ਅਰਦਾ ਨਾਮ ਜਬ ਦੁਖ ਜਾਏ ਨਾਨਕ ਬੋਲੇ ਸਹਿਜ ਭਾਇ। ਚਾਰੋ ਨਾਮ ਨੇ ਪ੍ਰਭੂ ਗਏ ਸਾਧਨਾ ਕੇ ਸੇਵਾ ਲਾਗੀ ਜੇ ਕੋ ਆਪਣਾ ਦੁਖ ਮਿਟਾਏ ਨਾਮ ਵਰ ਜਗਤ ਗਾਏ। ਜੇ ਕੋ ਆਪਣੀ ਸੇਵਾ।